Tarn Taran ਦੀਆਂ ਜ਼ਿਮਨੀ ਚੋਣਾਂ ਵਾਸਤੇ ਇੱਕ ਇੱਕ ਕਰਕੇ ਸਿਆਸੀ ਧਿਰਾਂ ਆਪੋ ਆਪਣੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਨਾਮ ਦਾ ਐਲਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ, ਫਿਰ ਬੀਜੇਪੀ ਨੇ ਆਪਣਾ ਉਮੀਦਵਾਰ ਚੋਣ ਮੈਦਾਨ 'ਚ ਉਤਾਰਿਆ ਤੇ ਹੁਣ ਚਰਚਾਵਾਂ ਨੇ ਕਿ ਅਕਾਲੀ ਦਲ ਵਾਰਿਸ ਪੰਜਾਬ ਨੇ ਚੋਣ ਮੈਦਾਨ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉਤਾਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਵੇਖ ਰਹੇ ਹੋ ਤੁਸੀਂ D5 channel Punjabi ਤੇ ਉਧਰ ਬੀਬੀ ਪਰਮਜੀਤ ਕੌਰ ਖਾਲੜਾ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ, ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ ਤਰਨਤਾਰਨ ਜ਼ਿਮਨੀ ਚੋਣ ਲੜ ਸਕਦੇ ਨੇ। ਇਹ ਚਰਚਾ ਦਾ ਵਿਸ਼ਾ ਸੀ, ਸਵੇਰ ਤੋਂ ਹੀ ਸੁਰਖੀਆਂ ਦੇ ਵਿੱਚ ਬਣੀ ਹੋਈ ਸੀ ਇਹ ਖਬਰ, ਪਰ ਹੁਣ ਪੁਸ਼ਟੀ ਹੋ ਚੁੱਕੀ ਹੈ। ਦਰਅਸਲ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਹੈ ਜਿਹੜੀ, ਉਸ ਦੇ ਵੱਲੋਂ ਇਸ ਚੀਜ਼ ਦਾ ਐਲਾਨ ਕਰ ਦਿੱਤਾ ਗਿਆ, ਪੁਸ਼ਟੀ ਕਰ ਦਿੱਤੀ ਗਈ ਹੈ, ਹਵਾਲਾ ਦਿੱਤਾ ਗਿਆ Bibi Khalra ਦੀ 9 ਤਰੀਕ ਵਾਲੇ ਟਵੀਟ ਦਾ। ਆਖਿਆ ਗਿਆ ਕਿ ਬੀਬੀ ਜੀ ਨੇ ਕਿਸੇ ਤਰ੍ਹਾਂ ਦੀ ਕੋਈ ਵੀ ਚੋਣ ਨਹੀਂ ਲੜਨੀ। ਸੋ ਪਰਮਜੀਤ ਕੌਰ ਖਾਲੜਾ ਨੇ ਜੁਲਾਈ ਮਹੀਨੇ ਦੇ ਵਿੱਚ 9 ਜੁਲਾਈ ਨੂੰ ਉਹਨਾਂ ਨੇ ਟਵੀਟ ਕੀਤਾ ਸੀ, ਜਿਸ 'ਚ ਉਹਨਾਂ ਨੇ ਆਖਿਆ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੋਣ ਨਹੀਂ ਲੜਨਗੇ। ਨਾਲ ਹੀ ਇਹ ਵੀ ਆਖਿਆ ਗਿਆ ਸੀ ਆਰਗੇਨਾਈਜੇਸ਼ਨ ਦੇ ਵੱਲੋਂ ਕਿ ਉਹਨਾਂ ਨੇ ਜਿਹੜੀਆਂ ਲੋਕ ਸਭਾ ਚੋਣਾਂ ਇਸ ਤੋਂ ਪਹਿਲਾਂ ਲੜੀਆਂ ਸੀਗੀਆਂ, ਉਹਨਾਂ ਨੇ ਪੰਥ ਦੇ ਹਿੱਤ ਵਾਸਤੇ, ਪੰਥ ਵਾਸਤੇ ਲੜੀਆਂ ਸੀਗੀਆਂ, ਪਰ ਇਸ ਤੋਂ ਇਲਾਵਾ ਉਹਨਾਂ ਦਾ ਸਿਆਸਤ ਦੇ ਵਿੱਚ ਆਉਣ ਦਾ ਕਿਸੇ ਤਰ੍ਹਾਂ ਦਾ ਕੋਈ ਵਿਚਾਰਧਾਰਾ ਨਹੀਂ ਹੈ, ਉਹਨਾਂ ਦਾ ਸਿਆਸਤ ਦੇ ਵਿੱਚ ਆਉਣ ਦਾ ਇਰਾਦਾ ਨਹੀਂ ਹੈ। ਨਾਲ ਹੀ ਇਹ ਵੀ ਆਖਿਆ ਗਿਆ ਸੀ ਕਿ Bibi Khalra ਕਿਸੇ ਤਰ੍ਹਾਂ ਦੇ ਕੋਈ ਵੀ ਸਿਆਸਤਦਾਨ ਨਹੀਂ ਹਨ। ਸੋ ਸਵੇਰ ਤੋਂ ਚਰਚਾਵਾਂ ਸਨ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਜਥੇਬੰਦੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੇ ਨੇ, ਪਰ ਜਦੋਂ ਐਮਪੀ Amritpal ਸਿੰਘ ਹਰਾਂ ਦੇ ਪਿਤਾ ਤਰਸੇਮ ਸਿੰਘ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੁਸ਼ਟੀ ਕੀਤੀ ਕਿ ਹਜੇ ਤਾਂ Bibi Khalra ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਜਾ ਰਹੀ ਹੈ, Bibi Khalra ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨਾਲ ਗੱਲਬਾਤ ਹੋ ਰਹੀ ਹੈ। ਜੇ Bibi Khalra ਮੰਨ ਜਾਂਦੇ ਨੇ ਚੋਣਾਂ ਲੜਨ ਵਾਸਤੇ ਤਾਂ ਪਾਰਟੀ ਸੁਭਾਵਿਕ ਤੌਰ ਦੇ ਉੱਤੇ ਉਹਨਾਂ ਨੂੰ ਹੀ ਚੋਣ ਮੈਦਾਨ 'ਚ ਉਤਾਰੇਗੀ, ਪਰ ਜੇ ਉਹ ਡਿਨਾਈ ਕਰ ਦਿੰਦੇ ਨੇ ਤਾਂ ਫਿਰ ਪਾਰਟੀ ਕਿਸੇ ਹੋਰ ਨੂੰ ਚੋਣ ਮੈਦਾਨ 'ਚ ਉਤਾਰੇਗੀ। ਇਹ ਸ਼ੋਰ ਹੈ, ਇਹ ਪੱਕਾ ਹੈ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਚੋਣਾਂ ਜ਼ਰੂਰ ਲੜੂਗਾ, ਪਰ ਇਹ ਨਹੀਂ ਪਤਾ ਕਿ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਕੌਣ ਹੋਊਗਾ ਉਮੀਦਵਾਰ। ਸੋ Amritpal ਸਿੰਘ ਖਡੂਰ ਸਾਹਿਬ ਤੋਂ ਐਮਪੀ ਬਣੇ, ਤਕਰੀਬਨ 2 ਲੱਖ ਵੋਟਾਂ ਦਾ ਮਾਰਜਨ ਸੀਗਾ ਉਹਨਾਂ ਦਾ, 2 ਲੱਖ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀਗੀ। ਕਾਂਗਰਸ ਦੇ ਜਿਹੜੇ ਉਮੀਦਵਾਰ ਸੀ ਕੁਲਬੀਰ ਜੀਰਾ, ਉਹ ਦੂਜੇ ਨੰਬਰ ਤੇ ਰਹੇ ਸੀ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਸੀ ਵਿਰਸਾ ਸਿੰਘ ਵਲਟੋਹਾ, ਉਹ ਵੀ ਇਸੇ ਹੀ ਚੋਣ ਮੈਦਾਨ 'ਚ ਸੀ, ਹਾਰ ਦਾ ਸਾਹਮਣਾ ਉਹਨਾਂ ਨੂੰ ਵੀ ਕਰਨਾ ਪਿਆ। ਸੋ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਜਿਹੜੀ ਹੋ ਰਹੀ ਹੈ, ਉਸ ਵਾਸਤੇ ਸਿਆਸੀ ਅਖਾੜਾ ਪੂਰਾ ਮਗਿਆ ਹੋਇਆ ਹੈ, ਜ਼ੋਰਾਂ ਸ਼ੋਰਾਂ ਤੇ ਭਖਿਆ ਹੋਇਆ ਹੈ, ਕਿਉਂਕਿ ਤਰਨਤਾਰਨ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਸੀਗੇ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦਾ ਦੇਹਾਂਤ ਹੋ ਜਾਂਦਾ। ਲੰਬੀ ਬਿਮਾਰੀ ਦੇ ਚੱਲਦਿਆਂ ਉਹਨਾਂ ਦਾ ਦੇਹਾਂਤ ਹੋਇਆ ਸੀਗਾ ਔਰ ਉਹਨਾਂ ਦੇ ਦੇਹਾਂਤ ਤੋਂ ਬਾਅਦ ਬਾਰ-ਬਾਰ ਸਿਆਸੀ ਪਾਰਟੀਆਂ ਇਸ ਗੱਲ ਵਾਸਤੇ ਚਿੰਤਿਤ ਸੀ ਕਿ ਹੁਣ ਬਾਈ ਇਲੈਕਸ਼ਨਸ ਤਾਂ ਹੋਣਗੇ ਤਾਂ ਕਿਉਂ ਨਾ ਪਹਿਲਾਂ ਹੀ ਉਮੀਦਵਾਰ ਐਲਾਨ ਦਿੱਤਾ ਜਾਵੇ। ਸੋ ਸ਼੍ਰੋਮਣੀ ਅਕਾਲੀ ਦਲ ਨੇ ਐਤਕੀ ਪਹਿਲ ਕੀਤੀ ਹੈ। ਅਮੂਮਨ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਪਹਿਲਾਂ ਉਮੀਦਵਾਰ ਨੂੰ ਚੋਣ ਮੈਦਾਨ 'ਚ ਉਤਾਰਦੀ ਹੈ, ਪਰ ਇਸ ਵਾਰ ਕੀ ਹੋਇਆ? ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਤੋਂ ਉਤਾਰਿਆ। ਉਹ ਸਾਬਕਾ ਪ੍ਰਿੰਸੀਪਲ ਨੇ, ਸਕੂਲ ਦੇ ਪ੍ਰਿੰਸੀਪਲ ਸੀਗੇ, ਹਲਕਾ ਇੰਚਾਰਜ ਨੇ, ਆਪਣੀ ਪਾਰਟੀ ਸੀ ਉਹਨਾਂ ਦੀ, ਜਿਹੜੀ ਪਾਰਟੀ ਉਹਨਾਂ ਨੇ ਮਰਜ ਕਰ ਦਿੱਤੀ ਸ਼੍ਰੋਮਣੀ ਅਕਾਲੀ ਦਲ 'ਚ। ਉਸ ਤੋਂ ਬਾਅਦ ਬੀਜੇਪੀ ਨੇ ਆਪਣੇ ਕੈਂਡੀਡੇਟ ਦਾ, ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ, ਹਰਜੀਤ ਸਿੰਘ ਸੰਧੂ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਔਰ ਕਿਉਂ ਹਰਜੀਤ ਸਿੰਘ ਸੰਧੂ ਦੇ ਉੱਤੇ ਦਾਅ ਖੇਡਿਆ ਗਿਆ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਉਹਨਾਂ ਦੇ ਕੋਲ ਵੱਡੇ ਅਹੁਦੇ ਸੀਗੇ, ਵੱਡੇ ਅਹੁਦਿਆਂ ਤੇ ਬਿਰਾਜਮਾਨ ਸੀਗੇ, ਉਹ ਯੂਥ ਅਕਾਲੀ ਦਲ ਦੇ ਵੀ ਪ੍ਰਧਾਨ ਰਹਿ ਚੁੱਕੇ ਸੀਗੇ। ਉਸ ਤੋਂ ਇਲਾਵਾ ਬੀਜੇਪੀ ਦੇ ਵਿੱਚ ਵੀ ਉਹਨਾਂ ਦੇ ਕੋਲ ਵੱਡੀਆਂ ਜ਼ਿੰਮੇਵਾਰੀਆਂ ਸੀ, ਹਲਕਾ ਇੰਚਾਰਜ, ਡਿਸਟ੍ਰਿਕਟ ਇੰਚਾਰਜ ਤੋਂ ਇਲਾਵਾ ਉਹਨਾਂ ਦੇ ਕੋਲ ਵੱਡੇ ਅਹੁਦੇ ਸੀਗੇ ਬੀਜੇਪੀ ਦੇ ਵਿੱਚ ਵੀ, ਜੇ ਆਪਾਂ ਹਲਕੇ ਦੇ ਪੱਧਰ ਦੇ ਉੱਤੇ ਜਾਂ ਜ਼ਿਲ੍ਹਾ ਪੱਧਰ ਤੇ ਗੱਲ ਕਰੀਏ। ਸੋ ਖਡੂਰ ਸਾਹਿਬ ਜਿਹੜਾ ਲੋਕ ਸਭਾ ਹਲਕਾ ਹੈ, ਉਹਦੇ ਅੰਡਰ 9 ਵਿਧਾਨ ਸਭਾ ਹਲਕੇ ਆਉਂਦੇ ਨੇ। ਵਿੱਚੇ ਬਾਬਾ ਬਕਾਲਾ ਦਾ ਜ਼ਿਕਰ ਹੁੰਦਾ ਹੈ, ਵਿੱਚੇ ਹੀ ਜ਼ਿਕਰ ਹੁੰਦਾ ਤਰਨਤਾਰਨ ਸਾਹਿਬ ਦਾ, ਫਿਰੋਜ਼ਪੁਰ ਦਾ ਵੀ ਜ਼ਿਕਰ ਹੁੰਦਾ ਹੈ। ਸੋ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਹੈ, ਇਹ ਜਿਹੜਾ ਹਲਕਾ ਹੈ, ਵਿਧਾਨ ਸਭਾ ਹਲਕਾ ਆਉਂਦਾ ਹੈ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਦੇ ਅੰਡਰ। ਸੋ ਐਮਪੀ Amritpal ਇੱਥੋਂ ਜਿੱਤੇ ਸੀਗੇ, ਵੱਡੇ ਮਾਰਜਨ ਦੇ ਨਾਲ ਜਿੱਤੇ ਸੀ। ਬੀਬੀ ਪਰਮਜੀਤ ਕੌਰ ਖਾਲੜਾ ਦਾ ਜੇ ਆਪਾਂ ਜ਼ਿਕਰ ਕਰੀਏ ਤੇ ਜੇ ਐਮਪੀ Amritpal ਹਰੀ Bibi Khalra ਨੂੰ ਮਨਾ ਲੈਂਦੇ ਨੇ, Bibi Khalra ਮੰਨ ਜਾਂਦੇ ਨੇ ਔਰ ਆਪਣੇ ਫੈਸਲੇ ਤੋਂ ਪਿੱਛੇ ਹਟ ਕੇ ਆਪਣਾ ਫੈਸਲਾ ਬਦਲ ਦਿੰਦੇ ਨੇ ਕਿ ਠੀਕ ਹੈ, ਉਹ Amritpal ਹਰਾਂ ਦੀ ਪਾਰਟੀ ਦੇ ਨਾਲ ਮਿਲ ਕੇ ਚੋਣਾਂ ਲੜਨਗੇ, ਤਾਂ ਹੋ ਸਕਦਾ ਹੈ ਕਿ ਲੋਕ ਉਹਨਾਂ ਦਾ ਰੁਖ ਕਰਨ, ਕਿਉਂਕਿ Amritpal ਜਦੋਂ ਖਡੂਰ ਸਾਹਿਬ ਦੇ ਵਿੱਚ ਚੋਣਾਂ ਜਿੱਤੇ ਸੀ ਤਾਂ ਫਿਰ ਉਸ ਵੇਲੇ ਲੋਕਾਂ ਦੇ ਵਿੱਚ ਪੰਥਕ ਲਹਿਰ ਵੇਖੀ ਗਈ ਸੀ। ਲੋਕਾਂ ਦਾ ਕਹਿਣਾ ਸੀ ਕਿ ਐਮਪੀ Amritpal ਜਿਹੜਾ ਸੀ, ਉਹ ਜਦੋਂ ਐਮਪੀ ਨਹੀਂ ਸੀ, ਉਹਨੇ ਬਹੁਤ ਤਰ੍ਹਾਂ ਦੇ ਕੰਮ ਇਲਾਕੇ ਦੇ ਵਿੱਚ ਲੋਕਾਂ ਦੇ ਨਸ਼ੇ ਛੁਡਵਾਉਣ ਵਾਸਤੇ, ਬੱਚਿਆਂ ਦੇ ਨਸ਼ੇ ਛੁਡਵਾਉਣ ਵਾਸਤੇ, ਉਹਨੂੰ ਸਿੱਧੇ ਰਾਹ ਪਾਉਣ ਵਾਸਤੇ ਕੀਤੇ ਸੀ। ਇਸ ਕਰਕੇ ਇੱਕ ਲਹਿਰ ਚੱਲੀ ਹੋਈ ਸੀ Amritpal ਦੇ ਨਾਲ, ਜਿਸ ਨੇ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾ ਦਿੱਤਾ। ਤਾਂ ਫਿਰ ਉਸ ਤੋਂ ਬਾਅਦ Bibi Khalra ਦਾ ਜ਼ਿਕਰ ਆਉਂਦਾ ਹੈ। Bibi Khalra ਨੂੰ ਚੋਣ ਲੜਵਾਈ ਜਾ ਸਕਦੀ ਹੈ, ਪਰ ਫਿਲਹਾਲ Bibi Khalra ਦਾ ਕਹਿਣਾ ਹੈ ਕਿ ਮੇਰਾ ਐਸਾ ਕੋਈ ਇਰਾਦਾ ਨਹੀਂ ਹੈ। ਐਮਪੀ Amritpal ਦੇ ਪਿਤਾ ਪੁਸ਼ਟੀ ਕਰ ਚੁੱਕੇ ਨੇ ਇਸ ਚੀਜ਼ ਦੀ ਕਿ ਮਨਾਉਣ ਦੀ ਕੋਸ਼ਿਸ਼ ਤਾਂ ਹੋ ਰਹੀ ਹੈ, ਪਰ ਹਜੇ ਮੰਨ ਨਹੀਂ ਰਹੇ। ਸੋ ਮੰਨਣਗੇ ਜਾਂ ਨਹੀਂ ਮੰਨਣਗੇ, ਇਸ ਸਮੇਂ ਦੇ ਉੱਤੇ ਇਹ ਡਿਪੈਂਡ ਕਰਦਾ ਹੈ। ਪਰ Bibi Khalra ਇਸ ਤੋਂ ਪਹਿਲਾਂ ਇੱਕ ਚੋਣ ਲੜ ਚੁੱਕੇ ਨੇ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, 2019 ਦੀਆਂ ਲੋਕ ਸਭਾ ਚੋਣਾਂ, ਉਹ ਵੀ ਸ੍ਰੀ ਖਡੂਰ ਸਾਹਿਬ ਤੋਂ ਹੀ ਲੜ ਚੁੱਕੇ ਨੇ Bibi Khalra. ਪਰ ਉਹ ਉਹਨਾਂ ਨੇ ਚੋਣਾਂ ਲੜੀਆਂ ਸੀਗੀਆਂ ਪੰਜਾਬ ਏਕਤਾ ਪਾਰਟੀ ਦੇ ਵੱਲੋਂ। ਸੁਖਪਾਲ ਖਹਿਰਾ ਪ੍ਰਧਾਨ ਸੀਗੇ ਉਸ ਪਾਰਟੀ ਦੇ। ਸੁਖਪਾਲ ਖਹਿਰਾ ਨੇ ਬਕਾਇਦਾ ਪਾਰਟੀ ਬਣਾਈ ਸੀਗੀ ਆਮ ਆਦਮੀ ਪਾਰਟੀ ਛੱਡਣ ਤੋਂ ਬਾਅਦ। ਸੋ Bibi Khalra ਨੂੰ ਉਸ ਪਾਰਟੀ ਨੇ ਸਪੋਰਟ ਕੀਤਾ, Bibi Khalra ਨੇ ਚੋਣ ਵੀ ਲੜੀ। ਉਸ ਤੋਂ ਬਾਅਦ ਕੀ ਹੋਇਆ ਸੀਗਾ ਉਸ ਚੋਣ 'ਚ? ਪੰਜਾਬ ਡੈਮੋਕ੍ਰੈਟਿਕ ਅਲਾਇੰਸ, ਯਾਨੀ ਕਿ ਪੰਜਾਬ ਏਕਤਾ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਮਿਲ ਕੇ ਉਹ ਚੋਣਾਂ ਲੜੀਆਂ ਸੀ। ਉਸ ਦੇ ਵਿੱਚ Bibi Khalra ਉਮੀਦਵਾਰ ਸੀਗੇ ਪੀਡੀਏ ਦੇ ਵੱਲੋਂ। ਸੋ ਚੋਣ ਹਾਰ ਕੇ Bibi Khalra ਤੀਜੇ ਨੰਬਰ ਤੇ ਆਏ। ਪਹਿਲੇ ਨੰਬਰ ਦੇ ਉੱਤੇ ਜਿਹੜੇ ਸੀਗੇ ਉਹ ਡਿੰਪਾ ਗਿੱਲ ਸੀਗੇ ਆਮ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਜਸਬੀਰ ਗਿੱਲ, ਉਹ ਸੀਗੇ, ਉਹਨਾਂ ਨੇ ਚੋਣਾਂ ਜਿੱਤੀਆਂ। 4.5 ਲੱਖ ਤੋਂ ਵੱਧ ਵੋਟਾਂ ਉਹਨਾਂ ਨੂੰ ਮਿਲੀਆਂ ਸੀਗੀਆਂ ਡਿੰਪਾ ਗਿੱਲ ਨੂੰ। ਉਸ ਤੋਂ ਬਾਅਦ ਬੀਬੀ ਜਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਲੜੇ, ਬੀਬੀ ਜਗੀਰ ਕੌਰ ਦੂਜੇ ਨੰਬਰ ਤੇ ਆਏ, 3.25 ਲੱਖ ਦੇ ਕਰੀਬ ਵੋਟ ਪਈ ਬੀਬੀ ਨੂੰ। ਫਿਰ Bibi Khalra ਤੀਜੇ ਨੰਬਰ ਦੇ ਉੱਤੇ ਪੰਜਾਬ ਏਕਤਾ ਪਾਰਟੀ ਤੋਂ ਚੋਣ ਲੜੇ, Bibi Khalra ਨੂੰ 2.25 ਲੱਖ ਵੋਟਾਂ ਪਈਆਂ, ਯਾਨੀ ਕਿ 2.5 ਲੱਖ ਵੋਟਾਂ ਦਾ ਫਰਕ ਸੀਗਾ ਉਹਨਾਂ ਦਾ ਕਾਂਗਰਸ ਦੇ ਉਮੀਦਵਾਰ ਡਿੰਪਾ ਗਿੱਲ ਦੇ ਨਾਲ। ਸੋ ਇਸ ਤੋਂ ਬਾਅਦ Bibi Khalra ਨੇ ਚੋਣਾਂ ਨਹੀਂ ਲੜੀਆਂ। ਸੋ ਪਹਿਲੀ ਵਾਰ ਚੋਣਾਂ ਲੜੀਆਂ ਸੀਗੀਆਂ। Bibi Khalra ਨੇ ਆਖਿਆ ਵੀ ਹੈ ਕਿ ਪਹਿਲਾਂ ਜਿਹੜੀਆਂ ਚੋਣਾਂ ਲੜੀਆਂ ਸੀ ਉਹਦੇ ਵਿੱਚ ਬਹੁਤ ਅੱਛਾ ਪ੍ਰੇਮ ਪਿਆਰ ਲੋਕਾਂ ਦਾ ਮਿਲਿਆ ਸੀਗਾ, ਪਰ ਕੁਝ ਏਜੰਡੇ ਸੀਗੇ, ਜਿਸ ਤਰ੍ਹਾਂ Bibi Khalra ਖੁਦ ਵੀ ਹਿਊਮਨ ਰਾਈਟ ਐਕਟਿਵਿਸਟ ਨੇ ਔਰ ਅੱਜ ਵੀ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕਰ ਰਹੇ ਨੇ। ਜਸਵੰਤ ਸਿੰਘ ਖਾਲੜਾ ਹਰਾਂ ਤੋਂ ਬਾਅਦ Bibi Khalra ਨੇ ਉਹ ਆਰਗੇਨਾਈਜੇਸ਼ਨ ਨੂੰ ਬਖੂਬੀ ਚਲਾਇਆ ਹੋਇਆ ਔਰ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਉਸ ਸੰਸਥਾ ਨੂੰ ਦੇ ਵੀ ਰਹੇ ਨੇ। ਸੋ Bibi Khalra ਦਾ ਕਹਿਣਾ ਹੈ ਕਿ ਉਹਨਾਂ ਨੇ ਮਨੁੱਖੀ ਅਧਿਕਾਰਾਂ ਨੂੰ ਅੱਗੇ ਰੱਖ ਕੇ ਹੀ ਲੋਕ ਸਭਾ ਦੀਆਂ ਚੋਣਾਂ ਲੜੀਆਂ ਸੀ, ਪਰ ਇਹ ਵਾਲੀਆਂ ਜਿਹੜੀਆਂ ਚੋਣਾਂ ਨੇ, ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਵਿਧਾਨ ਸਭਾ ਦੀਆਂ, ਇਹ ਲੜਨ ਦਾ ਉਹਨਾਂ ਦਾ ਕੋਈ ਇਰਾਦਾ ਨਹੀਂ। ਸੋ ਪਿੱਛੇ ਰਹਿ ਗਈ ਹੈ ਹੁਣ ਆਮ ਆਦਮੀ ਪਾਰਟੀ, ਔਰ ਆਮ ਆਦਮੀ ਪਾਰਟੀ ਤੋਂ ਇਲਾਵਾ ਕਾਂਗਰਸ ਨੇ ਵੀ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ, ਬਸਪਾ ਨੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਐਲਾਨ ਨਹੀਂ ਕੀਤਾ ਤੇ ਇੱਕ ਹੋਰ ਪਾਰਟੀ ਜਿਹੜੀ ਹੈ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਿਆ, ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ। ਹੋ ਸਕਦਾ ਉਹ ਵੀ ਇਹਨਾਂ ਚੋਣਾਂ ਦੇ ਵਿੱਚ ਆਪਣਾ ਹੱਥ ਅਜ਼ਮਾਉਣ। ਪਰ ਜੇ ਮੈਂ 2019 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰਾਂ ਤੇ ਮੰਨਿਆ ਗਿਆ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਜਦੋਂ ਲੋਕ ਸਭਾ ਚੋਣਾਂ ਉਹਨਾਂ ਨੇ ਲੜੀਆਂ ਖਡੂਰ ਸਾਹਿਬ ਦੀਆਂ, ਤਾਂ ਉਹਦਾ ਡੈਂਟ ਬੀਬੀ ਜਗੀਰ ਕੌਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਭੁਗਤਣਾ ਪਿਆ, ਕਿਉਂਕਿ ਜਿਹੜੀ ਪੰਥਕ ਵੋਟ ਸੀਗੀ ਉਹ ਵੰਡੀ ਗਈ, ਬੀਬੀ ਪਰਮਜੀਤ ਕੌਰ ਖਾਲੜਾ ਦੇ ਕੋਲ ਆ ਗਈ। ਸੋ ਹੁਣ Bibi Khalra ਮੰਨਦੇ ਨੇ ਕਿ ਨਹੀਂ ਮੰਨਦੇ? ਜੇ ਤਾਂ ਮੰਨਦੇ ਨੇ ਫਿਰ ਤਾਂ ਫਿਰ ਮੰਨਿਆ ਜਾਊਗਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਹੋ ਸਕਦਾ ਬਾਕੀ ਪਾਰਟੀਆਂ ਨੂੰ ਵੀ ਵੱਡਾ ਡੈਂਟ ਲੱਗੇ ਔਰ Bibi Khalra ਜਿੱਤ ਜਾਣ, ਕਿਉਂਕਿ Amritpal ਸਿੰਘ ਖਡੂਰ ਸਾਹਿਬ ਹਲਕੇ ਤੋਂ ਹੀ ਲੋਕ ਸਭਾ ਚੋਣਾਂ ਜਿੱਤੇ, ਐਮਪੀ ਬਣੇ। ਪਰ ਜੇ Bibi Khalra ਖੜੇ ਨਹੀਂ ਹੁੰਦੇ ਤਾਂ ਫਿਰ ਕੌਣ ਹੋਊਗਾ ਅਕਾਲੀ ਦਲ ਵਾਰਿਸ ਪੰਜਾਬ ਦੇ ਤੋਂ ਉਮੀਦਵਾਰ? ਉਸ ਤੋਂ ਇਲਾਵਾ ਜੇ ਨਵਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਧੜਾ ਵਾ, ਜੇ ਉਹ ਚੋਣ ਮੈਦਾਨ ਤੋਂ ਕਿਸੇ ਨੂੰ ਉਤਾਰਦੇ ਨੇ ਤਾਂ ਉਸ ਦਾ ਖਾਮਿਆਜ਼ਾ ਕਿਸ ਨੂੰ ਭੁਗਤਣਾ ਪਵੇਗਾ? ਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਹੈ ਜਿਹੜਾ ਉਹਦੇ ਵਿੱਚੋਂ ਵੋਟਾਂ ਲੈਣਗੇ? ਸੋ ਕੁੱਲ ਮਿਲਾ ਕੇ ਇਸ ਵਾਰ ਦੀਆਂ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਕਾਫੀ ਜ਼ਿਆਦਾ ਦਿਲਚਸਪ ਹੋਣ ਵਾਲੀਆਂ ਨੇ। ਨਜ਼ਰਾਂ ਬਣੀਆਂ ਹੋਈਆਂ ਨੇ ਕਿ ਕਿਹੜੀ ਪਾਰਟੀ ਕਿਹੜਾ ਉਮੀਦਵਾਰ ਐਲਾਨੂਗੀ। ਉਸ ਤੋਂ ਬਾਅਦ ਜਿਹੜੇ ਧੜੇ ਬਣ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਧੜਿਆਂ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਉਸ ਦੇ ਉੱਤੇ ਕੀ ਅਸਰ ਪਵੇਗਾ ਔਰ ਕਿੰਨਾ ਕੁ ਖਾਮਿਆਜ਼ਾ ਭੁਗਤਣਾ ਪਊਗਾ, ਕਿੰਨਾ ਕੁ ਨੁਕਸਾਨ ਹੋਊਗਾ। ਸੋ ਕੁੱਲ ਮਿਲਾ ਕੇ ਹਰ ਇੱਕ ਜਿਹੜੀ ਚੀਜ਼ ਹੈ ਉਹਦੇ ਉੱਤੇ ਪਲ ਪਲ ਦੀ ਅਪਡੇਟ ਦੇ ਉੱਤੇ ਸਾਡੀ ਨਜ਼ਰ ਬਣੀ ਹੋਈ ਹੈ, ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗੇ ਔਰ ਪਹੁੰਚਾਉਂਦੇ ਰਹਾਂਗੇ, ਭਾਵੇਂ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਹੋਣ ਜਾਂ ਫਿਰ ਉਸ ਤੋਂ ਇਲਾਵਾ ਕੋਈ ਖਬਰਾਂ ਹੋਣ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।